ਗੱਲਾਂ ਕਰਨ ਤਬਾਹੀ ਦੇਖ ਕੇ।
ਦਰਸ਼ਕੋ, ਇਹ ਮਾਹੌਲ ਆ ਜਿਹੜਾ ਕੁਦਰਤੀ ਮਾਹੌਲ ਆ, ਤੁਸੀਂ ਦੇਖ ਸਕਦੇ ਹੋ। ਬਈ ਕੀ ਨਾਮ ਆ ਤੁਹਾਡਾ?
ਮੈਂ ਮਹਿੰਦਰ ਸਿੰਘ ਹੈ ਜੀ।
ਨਿੰਦਰ ਭਾਈ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬੱਕਰੀਆਂ ਚਾਰਦੇ ਨੂੰ ਇੱਥੇ?
ਬੱਕਰੀਆਂ ਜੀ ਮੈਨੂੰ ਹੋ ਗਿਆ ਦਸ ਸਾਲ ਇੱਥੇ।
ਦਸ ਸਾਲ।
ਹਾਂਜੀ।
ਕੋਈ ਇਦਾਂ ਦਾ ਨਾ ਵਾਪਰੀ ਆ ਵੀ ਜਿਵੇਂ ਅੱਜ ਕੱਲ ਪੰਜਾਬ ਦਾ ਮਾਹੌਲ ਬਣਿਆ ਪਿਆ ਵੀ ਅਹ, ਚੋਰ ਉਚੱਕੇ ਆਉਂਦੇ, ਲੁੱਟਾਂ ਖੋਹਾਂ ਹੁੰਦੀਆਂ, ਇੱਥੇ ਆਉਂਦੀਆਂ? ਬਿਲਕੁਲ ਸ਼ਾਂਤ ਮਾਹੌਲ ਆ।
ਨਹੀਂ ਜੀ, ਇੱਥੇ ਨਹੀਂ ਹੋਈ ਕੋਈ ਵੀ ਭਿਆਣੇ ਚ ਨਹੀਂ।
ਵਧੀਆ ਮਾਹੌਲ ਆ ਇੱਥੇ।
ਹਾਂ ਜੀ, ਇੱਥੇ ਬਹੁਤ ਵਧੀਆ।
ਕਿਹੜੇ ਕਿਹੜੇ ਪੰਛੀ ਦੇਖਿਆ ਤੁਸੀਂ ਇੱਥੇ?
ਇਹਦੇ ਪੰਛੀ ਜੀ ਮੋਰ ਤੇ ਹੋਰ ਜਾਨਵਰ ਹੈਗੇ ਇੰਨੇ ਵੱਡੇ ਜਾਨਵਰ ਨੇ।
ਕਿਹੜੇ ਕਿਹੜੇ ਜਾਨਵਰ?
ਮੋਰ, ਤਿੱਤਰ, ਇਦਾਂ ਦੇ।
ਹੂੰ
ਲੋਬੜੀ ਵੀ ਹੈਗੀ, ਲੋਬੜੀ ਤੇ ਦੇਖੀ ਹਾਂ।
ਲੂੰਬੜੀ ਵੀ ਹੈਗੀ ਆ? ਠੀਕ ਹੈ। ਦਰਸ਼ਕੋ, ਮੇਰੇ ਨਾਲ ਬਾਈ ਸਾਹਿਬ ਮਨਪ੍ਰੀਤ ਮੱਲੇਆਣਾ ਜੀ ਦੇ ਰਿਸ਼ਤੇਦਾਰ ਵੀ ਆ ਤੇ ਆਹ ਜਿਹੜਾ ਛੱਪੜ ਆ ਤੁਸੀਂ ਫਿਲਮਾਂ ਦੇ ਵਿੱਚ ਕਾਫੀ ਦੇਖਿਆ ਹੋਣਾ। ਦੇਖ ਲਓ ਵੀ ਅਹ ਜਿਹੜੇ ਕੁਦਰਤੀ ਪਾਣੀ ਆ, ਉਹ ਕੁਦਰਤ ਸਾਰਾ ਕੁਝ ਆਪਣੇ ਆਪ ਹੀ ਸੈਟਿੰਗ ਕਰ ਲੈਂਦੀ ਆ, ਕੋਈ ਇੱਥੇ ਪਾਣੀ ਨਹੀਂ ਪਾਉਂਦਾ। ਕੁਦਰਤ ਦਾ ਜਿਹੜਾ ਸਾਰਾ ਸਿਸਟਮ ਆ ਦੇਖਣ ਵਾਲਾ। ਤੇ ਸਾਨੂੰ ਪਤਾ ਲੱਗਿਆ ਬਾਈ ਤੋਂ, ਕਹਿੰਦੇ ਇੱਥੇ ਲੂੰਬੜੀ ਵੀ ਰਹਿੰਦੀ ਆ। ਛੋਟੇ ਹੁੰਦੇ ਕਹਾਣੀਆਂ ਪੜ੍ਹਦੇ ਸੀ ਲੂੰਬੜੀ ਦੀਆਂ। ਤੇ ਬਈ ਹੋਰ ਕਿਹੜੀ ਕਿਹੜੀ ਚੀਜ਼ ਖਾਸ ਹੈ ਇੱਥੇ?
ਬਹੁਤ ਬਹੁਤ ਜਾਨਵਰ ਇੱਥੇ ਤਾਂ ਜੀ, ਆਪਾਂ ਤਾਂ ਦੇਖਦੇ ਰਹਿੰਦੇ ਹਾਂ, ਖੇਤ ਬੰਨੇ ਜਾਂਦੇ ਆ, ਜਿਵੇਂ ਸਹੇ ਸੂਹੇ ਹੋ ਗਏ, ਝਾਹੇ ਹੁੰਦੇ ਆ, ਜਿਵੇਂ ਕੰਡਿਆਂ ਕੁੰਡਿਆਂ ਵਾਲੇ ਕੰਡੇ ਜਿਹੇ ਹੁੰਦੇ ਝਾਹੇ ਦੇ।
ਹੂੰ ਜੀ।
ਹੋਰ ਵੀ ਬਹੁਤ ਜਾਨਵਰ ਆ, ਲੂੰਬੜੀਆਂ ਲਾਂਬੜੀਆਂ ਤਾਂ ਵੀ ਫਿਰਦੀਆਂ, ਕੋਈ ਇਹੋ ਜਿਹਾ ਜਾਨਵਰ ਹੀ ਨਹੀਂ ਹੋਣਾ ਜਿਹੜਾ ਇੱਥੇ ਹੋਣਾ ਨਹੀਂਗਾ।
ਹੂੰ
ਜਾਣੇ ਵੀ ਜਿਵੇਂ ਹੁਣ ਸ਼ੇਰ ਸ਼ੂਰ ਆ ਗਿਆ, ਕੋਈ ਉਹੋ ਜਿਹਾ ਜਾਨਵਰ ਹੈ ਨਹੀਂਗਾ ਇਹਦੇ ਚ। ਊਂ ਕਹਿ ਦਿੰਦੇ ਆ ਹੁਣ ਐਤਕੀ ਜਿਵੇਂ ਸ਼ੇਰ ਆ ਗਿਆ, ਡਰਾਈ ਜਾਂਦੇ ਆ।
ਹਾਂ, ਵੀ ਲੋਕ ਡਰਾਈ ਜਾਂਦੇ ਆ। ਉਹ ਮਗਰਮੱਛ ਤਾਂ ਨਹੀਂ?
ਅਸੀਂ ਤਾਂ ਰਾਤ ਬਰਾਤੇ ਵੀ ਜਾਂਦੇ ਰਹਿੰਦੇ ਆ। ਨਹੀਂ ਨਹੀਂ, ਇਹ ਇਹ ਤਾਂ ਆਹੀ ਆ ਆਪਣਾ ਬਣਦਾ ਲੱਕੜੀ ਆ, ਵਿੱਚ ਹੀ ਵਿੱਚ ਹੀ ਹਰਾ ਹੁਰਾ ਹੋਈ ਜਾਂਦਾ ਜੀ।
ਉਹ ਮਗਰਮੱਛ ਟਾਈਪ ਚ ਹੀ ਆ। ਅੱਛਾ, ਉਹ ਮੈਂ ਕੈਮਰਾਮੈਨ ਨੂੰ ਕਹੂੰਗਾ ਉਹ ਦਿਖਾ ਦਿਓ ਵੀ ਉਹ ਭੁਲੇਖਾ ਪਾਉਂਦਾ ਮਗਰਮੱਛ ਦਾ, ਤੇ ਸਾਨੂੰ ਲੱਗਿਆ ਕਿਤੇ ਮਗਰ ਹੀ ਨਾ ਪਿਆ।
ਹਾਂ, ਆਹ ਦੇਖੋ ਜਿਵੇਂ ਉਹ ਬਣ ਹੋ ਗਿਆ, ਪਾਣੀ ਦੇ ਵਿੱਚ ਹੀ ਖੜਾ ਹੈਗਾ।
ਅੱਛਾ ਜੀ, ਆ ਜਾਓ ਖਾਲਸਾ ਜੀ, ਆ ਜਾਓ।
ਇਹ ਦਰਖਤ ਇੰਨੀ ਪਾਵਰ ਹੈ, ਦਰਖਤ ਦੇ ਵਿੱਚ ਬਿਨਾਂ ਪਾਣੀ ਤੋਂ ਵੀ ਖੜੇ ਰਹਿੰਦੇ ਆ ਤੇ ਪਾਣੀ 'ਚ ਵੀ। ਆਹ ਜਿਹੜੇ ਜਮਾ ਬਿਨਾਂ ਉੱਚੇ ਥਾਵਾਂ 'ਚ ਵੀ ਖੜੇ ਆ, ਸੁੱਕਦਾ ਨਹੀਂ ਇਹ, ਹਰੇ ਦਾ ਹਰਾ ਹੀ ਰਹੂ ਇਹ।
ਕਿਆ ਬਾਤ ਹੈ ਜੀ।
ਤੇ ਇਹਨਾਂ ਨੂੰ ਪੰਜਾਹ ਪੰਜਾਹ ਸਾਲ, ਸੱਠ ਸੱਠ ਸਾਲ ਤਾਂ ਇਹਨਾਂ ਨੂੰ ਬਹਿੰਦਿਆਂ ਨੂੰ ਸਾਨੂੰ ਹੋ ਗਏ ਵੀ ਜਿਹੜੇ ਐਂ ਹੀ ਖੜੇ ਆ ਇਹ।
ਹੂੰ ਜੀ। ਦਰਸ਼ਕੋ, ਤੁਸੀਂ ਦੇਖੋ ਕਿੰਨਾ ਸੋਹਣਾ ਮਾਹੌਲ ਆ, ਕੁਦਰਤੀ ਵਾਤਾਵਰਨ ਦੇਖਣ ਨੂੰ ਮਿਲ ਰਿਹਾ। ਤੇ ਪੰਜਾਬ ਕਿਤੇ ਸੋਨੇ ਦੀ ਚਿੜੀ ਹੁੰਦਾ ਸੀਗਾ, ਤੇ ਪਰ ਜਿਹੜੇ ਹਾਲਾਤ ਆ ਉਹ ਅਸੀਂ ਇਸ ਦੇ ਖੁਦ ਜ਼ਿੰਮੇਵਾਰ ਆ। ਉੱਥੇ ਜਾ ਤਾਂ ਨਹੀਂ ਸਕਦੇ ਕਿਉਂਕਿ ਅਹ, ਛੱਪੜ ਦਾ ਪਾਣੀ ਆ ਜਿਹੜਾ ਉਹ ਉੱਪਰ ਆਇਆ ਹੋਇਆ ਤੇ ਕਾਫੀ ਪੁਰਾਣੇ ਦਰਖਤ ਲੱਗੇ ਹੋਏ ਆ।
ਆਹ ਦੇਖੋ।
ਸਤਿ ਸ਼੍ਰੀ ਅਕਾਲ ਜੀ, Jvs times ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦਰਸ਼ਕੋ, ਇਸ ਵਕਤ ਮੈਂ ਬਠਿੰਡਾ ਦੇ ਗੋਬਿੰਦਪੁਰਾ ਪਿੰਡ ਦੇ ਵਿੱਚ ਮੌਜੂਦ ਹਾਂ। ਉੱਥੋਂ ਦੀ ਜਿਹੜੀ ਝਿੜੀ ਆ ਬਹੁਤ ਮਸ਼ਹੂਰ ਆ, ਕਿਉਂਕਿ ਬਹੁਤ ਸਾਰੇ ਪੰਜਾਬੀ ਕਲਾਕਾਰ ਉਹਨਾਂ ਦੁਆਰਾ ਬਣਾਈਆਂ ਗਈਆਂ ਪੰਜਾਬੀ ਫਿਲਮਾਂ ਉਹ ਇਸੇ ਜਗ੍ਹਾ ਤੇ ਜਿਹੜੀਆਂ ਸ਼ੂਟ ਹੋਈਆਂ। ਸਾਡੇ ਸੀਨੀਅਰ ਪੱਤਰਕਾਰ ਆ ਪੰਜਾਬੀ ਜਾਗਰਣ ਦੇ ਮਨਪ੍ਰੀਤ ਮੱਲੇਆਣਾ, ਉਹਨਾਂ ਦੇ ਰਿਸ਼ਤੇਦਾਰ ਵੀ ਇੱਥੇ ਨੇ, ਪਰ ਉਹ ਕੈਮਰੇ ਤੇ ਨੇ, ਅਸੀਂ ਉਹਨਾਂ ਦਾ ਵੀ ਜ਼ਿਕਰ ਜ਼ਰੂਰ ਕਰਾਂਗੇ। ਔਰ ਮੇਰੇ ਨਾਲ ਸੁਖਦੇਵ ਖਾਲਸਾ ਜੀ, ਅਜੀਤ ਅਖਬਾਰ ਦੇ ਸੀਨੀਅਰ ਪੱਤਰਕਾਰ, ਤੇ ਅ, ਅਸੀਂ ਇਸ ਝਿੜੀ ਬਾਰੇ ਥੋੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਬੜਾ ਸ਼ਾਂਤ ਮਾਹੌਲ ਆ ਤੇ ਥੋੜੀ ਬਹੁਤੀ ਜਿਹੜੀ ਜਾਣਕਾਰੀ ਆ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਖਾਲਸਾ ਜੀ, ਕਿਵੇਂ ਲੱਗਿਆ ਮਾਹੌਲ ਤੁਸੀਂ ਦੇਖ ਰਹੇ ਹੋ ਚਾਰੇ ਪਾਸੇ?
ਇਹ ਜਗ੍ਹਾ ਦੇ ਵਿੱਚ ਜਿਹੜਾ ਗੋਬਿੰਦਪੁਰਾ ਹੈਗਾ ਝਿੜੀ, ਤਾਂ ਲਗਭਗ ਕਹਿੰਦੇ ਵੀ ਪੰਜ ਸੌ ਏਕੜ ਦੇ ਵਿੱਚ ਬਣੀ ਹੋਈ ਹੈ।
ਜੀ। ਹੂੰ
ਮੈਨੂੰ ਵੀ ਪਹਿਲੀ ਵਾਰੀ ਇੱਥੇ ਆਉਣ ਦਾ ਮੌਕਾ ਮਿਲਿਆ, ਜਿਹੜਾ ਕਿ ਬਹੁਤ ਵਧੀਆ ਸ਼ਾਂਤੀਪੂਰਵਕ ਮਾਹੌਲ ਹੈ ਇੱਥੇ।
ਜੀ। ਹੂੰ
ਬੜੇ ਪੁਰਾਣੇ ਦਰਖਤ ਆ, ਜਿਵੇਂ ਕਿ ਵਣ ਦੇ ਦਰਖਤ ਆ, ਪਿੱਪਲ ਆ, ਬੋਹੜ ਆ, ਨਿੰਮ ਆ, ਅਨੇਕਾਂ ਪ੍ਰਕਾਰ ਦੇ ਬਹੁਤ ਕਿਸਮ ਦੇ ਦਰਖਤ ਆ ਤੇ ਬਹੁਤ ਕਿਸਮਾਂ ਦੇ ਪੰਛੀ ਇਹਨਾਂ ਦਰਖਤਾਂ ਦੇ ਆਪਣਾ ਰਹਿਣ ਬਸੇਰਾ ਜਿਹੜਾ ਬਣਾ ਕੇ ਰਹਿ ਰਹੇ ਆ।
ਜੀ, ਬਿਲਕੁਲ, ਹੂੰ ਜੀ ਬਿਲਕੁਲ।
ਤੇ ਜਦੋਂ ਅਸੀਂ ਇਹਦੇ ਵਿੱਚ ਘੁੰਮੇ ਫਿਰੇ, ਥੋੜਾ ਦੇਖਿਆ ਤਾਂ ਬੜੇ ਇਹਦੇ ਅਨੇਕਾਂ ਪ੍ਰਕਾਰ ਦੇ ਜਿਹੜੇ ਪੰਛੀ, ਉਹਨਾਂ ਦੀਆਂ ਵੱਖ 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 ਪ੍ਰਕਾਰ ਦੀਆਂ ਆਵਾਜ਼ਾਂ ਆ ਰਹੀਆਂ, ਜਿਹੜੀਆਂ ਸੁਣਨ ਦੇ ਵਿੱਚ ਬਹੁਤ ਵਧੀਆ ਲੱਗ ਰਹੀਆਂ।
ਹੂੰ ਹੂੰ ਬਿਲਕੁਲ।
ਇੱਕ ਜਿਹੜਾ ਮਾਹੌਲ ਹੈ, ਵੱਖਰਾ ਮਾਹੌਲ ਹੀ ਹੈ। ਇਸ ਤਰ੍ਹਾਂ ਲੱਗਦਾ ਵੀ ਜਿਵੇਂ ਬਹੁਤ ਜੰਗਲ 'ਚ ਖੜੇ ਹਾਂ।
ਖਾਲਸਾ ਜੀ, ਆਪਾਂ ਦਸ ਪੰਦਰਾਂ ਸਾਲ ਪਿੱਛੇ ਚਲੇ ਜਾਈਏ ਤੇ ਨਲਕੇ ਹੁੰਦੇ ਸੀ, ਤੇ ਨਲਕਾ ਵੀ ਲੱਗਿਆ ਹੋਇਆ। ਮੈਂ ਚਾਹੁੰਦਾ ਆਪਾਂ ਇਹਨੂੰ ਗੇੜ ਕੇ ਵੀ ਦੇਖ ਲਈਏ। ਨਹੀਂ, ਅੱਜ ਦੀ ਜਿਹੜੀ ਦੋ ਹਜ਼ਾਰ ਤੋਂ ਬਾਅਦ ਵਾਲੀ ਪੀੜ੍ਹੀ ਸ਼ਾਇਦ ਉਹਨਾਂ ਨੂੰ ਨਹੀਂ ਪਤਾ ਹੋਣਾ।
ਹਾਂ,
ਮੈਂ ਕਹਿੰਦਾ ਪਾਣੀ ਪੀ ਕੇ ਦੇਖੋ ਜੀ।
ਦੇਖੋ, ਬੜੀ ਹੈਰਾਨੀ ਵਾਲੀ ਗੱਲ ਹੈ ਵੀ ਕਿ ਇਸ ਜੰਗਲ ਦੇ ਵਿੱਚ ਇੱਕ ਨਲਕਾ ਪਾਣੀ ਦੇ ਰਿਹਾ।
ਹਾਂ, ਬਿਲਕੁਲ।
ਦੇਖੋ, ਬਹੁਤ ਸਵਾਦ ਪਾਣੀ ਹੈ ਇਹਦਾ, ਬੜਾ ਮਿੱਠਾ ਹੈ।
ਬਿਲਕੁਲ।
ਤੇ ਆਮ ਤੌਰ ਤੇ ਦੇਖਣ ਚਾਹੁੰਦੇ ਖੇਤਾਂ ਦੇ ਵਿੱਚ ਪਾਣੀ ਬਹੁਤ ਡੂੰਘੇ ਹੋ ਰਿਹਾ ਤੇ ਨਲਕੇ ਜਿਹੜੇ ਪਾਣੀ ਨਹੀਂ ਖਿੱਚ ਰਹੇ, ਸਮਰਸੀਬਲ ਮੋਟਰਾਂ ਹੀ ਲੱਗ ਰਹੀਆਂ, ਪਰ ਇੱਥੇ ਇੱਕ ਪਾਣੀ ਜਿਹੜਾ ਇੱਕ ਨਲਕਾ ਦੇ ਰਿਹਾ।
ਬਿਲਕੁਲ, ਬਹੁਤ ਹੂੰ ਖਾਲਸਾ ਜੀ, ਮੈਨੂੰ ਪਤਾ ਲੱਗਿਆ ਕਿ ਜਿਹੜੀ ਝੌਂਪੜੀ ਦੇਖ ਰਹੇ ਹਾਂ ਆਪਾਂ, ਹਰਭਜਨ ਮਾਨ ਪੰਜਾਬ ਦੇ ਕਹਿ ਲਈਏ ਕਿ ਬਹੁਤ ਹੀ ਉੱਘੇ ਪੰਜਾਬੀ ਗਾਇਕ ਤੇ ਨੀਰੂ ਬਾਜਵਾ ਐਕਟਰਸ, ਉਹਨਾਂ ਦੀ ਜਿਹੜੀ ਹੀਰ ਰਾਂਝਾ ਫਿਲਮ ਸੀ ਉਹਦੀ ਸ਼ੂਟਿੰਗ ਇੱਥੇ ਹੋਈ ਸੀ।
ਇੱਥੇ ਹੋਏ। ਹਾਂਜੀ,
ਤੇ ਮੈਂ ਚਾਹੁੰਦਾ ਕਿ ਆਪਾਂ ਇਹਦੇ ਅੰਦਰ ਵੀ ਚੱਲੀਏ। ਮੇਰਾ ਖਿਆਲ ਇੱਕ ਵਿਅਕਤੀ ਅੰਦਰ ਵੀ ਆ, ਬਾਈ ਦੇ ਨਾਲ ਗੱਲਬਾਤ ਕਰਦੇ, ਸ਼ਾਇਦ ਉਹਨਾਂ ਦੇ ਪਿੰਡ ਦਾ ਹੀ ਹੋਣਾ। ਆਜੋ ਬਾਈ, ਲੰਘਿਓ।
ਸਤਿ ਸ਼੍ਰੀ ਅਕਾਲ ਬਾਈ ਗੁਰਸਾਹਿਬ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ? ਗੁਰਸਾਹਿਬ ਜੀ, ਇੱਥੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੀ ਸ਼ੂਟਿੰਗ ਹੁੰਦੀ ਹੈ, ਗੀਤਾਂ ਦੀ ਸ਼ੂਟਿੰਗ ਹੁੰਦੀ, ਬਹੁਤ ਸਾਰੇ ਆਰਟਿਸਟ ਇੱਥੇ ਹੁੰਦੇ ਆ। ਦਰਸ਼ਕੋ, ਮੈਂ ਦੱਸ ਦੇਵਾਂ ਕਿ ਪਿਛਲੇ ਸਾਲ ਜਿਹੜੀ ਮੌੜ ਫਿਲਮ ਆ ਐਮੀ ਵਿਰਕ ਦੀ ਔਰ ਜੈਸਮੀਨ ਸੈਂਡਲ ਦਾ ਗੀਤ ਆ ਜਿਹੜਾ ਤੁਸੀਂ ਸੁਣਿਆ ਸੀ ਮੌੜ ਫਿਲਮ ਦੇ ਲਈ ਗਾਇਆ ਸੀ, ਉਹ ਵੀ ਇੱਥੇ ਹੀ ਸ਼ੂਟ ਹੋਇਆ ਸੀ ਔਰ ਬਾਈ ਨੇ ਸਾਰਾ ਅੱਖੀਂ ਨਜ਼ਾਰਾ ਦੇਖਿਆ। ਤੇ ਤੁਸੀਂ ਜਿਹੜੀ ਗੱਲਬਾਤ ਆ ਉਹ ਇਹਨਾਂ ਤੋਂ ਮੂੰਹੋਂ ਆਪ ਹੀ ਸੁਣ ਸਕਦੇ। ਹਾਂਜੀ ਬਈ, ਆਹੀ ਪਿੰਡ ਆ ਤੁਹਾਡਾ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਅਸੀਂ ਤੁਹਾਡੇ ਪਿੰਡ ਆਏ ਆ ਤੇ ਬਹੁਤ ਸਾਰੀ ਸੈਲੀਬ੍ਰਿਟੀ ਇੱਥੇ ਪਹੁੰਚਦੀ ਹੈ?
ਇੱਥੇ ਜੀ ਸਭ ਤੋਂ ਪਹਿਲਾਂ ਤਾਂ ਇੱਥੇ ਜਿਹੜੇ ਪੰਛੀ ਪ- ਬਹੁਤ ਵਧੀਆ ਰਹਿ ਰਹੇ ਆ ਇੱਥੇ।
ਹਾਂਜੀ।
ਕੋਈ ਇੱਥੇ ਡਰਾਉਣ ਵਾਲਾ ਪੰਛੀ ਨਹੀਂ ਹੈਗਾ, ਜਿਵੇਂ ਕੋਈ ਸ਼ੇਰ ਵਗੈਰਾ ਕੋਈ ਹੋਰ, ਉਹੋ ਜਿਹਾ ਕੋਈ ਡਰਨ ਵਾਲਾ ਮਾਹੌਲ ਨਹੀਂ ਇੱਥੇ।
ਜੀ,
ਬਹੁਤ ਵਧੀਆ ਮਾਹੌਲ ਆ ਇੱਥੇ, ਬਹੁਤ ਲੋਕ ਆਉਂਦੇ ਆ ਘੁੰਮਣ ਫਿਰਨ ਆਉਂਦੇ ਆ ਇੱਥੇ, ਦੇਖ ਕੇ ਜਾਂਦੇ ਆ।
ਹਾਂਜੀ,
ਸ਼ਾਂਤ ਮਾਹੌਲ ਆ ਪੂਰਾ, ਵਾਤਾਵਰਨ ਬਹੁਤ ਸਾਫ਼ ਆ।
ਹੂੰ
ਜਿਵੇਂ ਹੁਣ ਤਕਰੀਬਨ ਸਾਡੇ ਪਿੰਡ ਦਾ ਪਾਣੀ ਅੱਸੀ ਪਚਾਸੀ ਫੁੱਟ ਤੇ ਜਾ ਵੜਿਆ ਹੋਊਗਾ, ਨੱਬੇ ਦੇ ਤਕਰੀਬਨ ਸਾਰੇ ਨਲਕੇ ਨੁਲਕੇ ਖੜ ਗਏ।
ਹੂੰ ਬਿਲਕੁਲ।
ਇੱਥੇ ਆ ਨਲਕਾ ਅੱਜ ਵੀ ਚੱਲੀ ਜਾਂਦਾ ਹੈਗਾ ਤੇ ਪਾਣੀ ਇਹਦਾ ਇੱਕ ਨੰਬਰ ਆ।
ਹੂੰ
ਟੈਸਟ ਕਰਵਾ ਕੇ ਦੇਖੋ ਤੁਸੀਂ, ਪੀ ਕੇ ਦੇਖੋ, ਬਹੁਤ ਵਧੀਆ ਪਾਣੀ ਆ, ਪੂਰਾ ਸ਼ੁੱਧ ਪਾਣੀ ਆ।
ਹੂੰ ਸ਼ੁੱਧ ਪਾਣੀ,
ਕੋਈ ਗੇੜੇ ਨਾਲ ਜਿਹੜਾ ਮਾਹੌਲ ਆ, ਜਿਹੜਾ ਵਾਤਾਵਰਨ ਸਾਫ਼ ਹੋਣੇ ਕਰਕੇ ਦਰਖਤ ਬਹੁਤ ਜ਼ਿਆਦੇ ਆ, ਉਹਦਾ ਕਰਕੇ ਪਾਣੀ ਬਹੁਤ ਸਾਫ਼ ਹੈ ਇਹਦਾ ਜੀ।
ਹੂੰ
ਤੇ ਬਾਕੀ
ਹੀਰ ਰਾਂਝਾ ਮੂਵੀ ਦੀ ਗੱਲ ਕਰੀਏ ਬਈ, ਇੱਥੇ ਨਾ ਤੁਸੀਂ ਕੁਝ ਬਰਤਨ ਦਿਖਾ ਰਹੇ ਸੀ ਆਫ the record ਸਾਨੂੰ, ਮੈਂ ਚਾਹੁੰਦਾ ਕਿ ਉਹ ਵੀ ਪਲੀਜ਼ ਲੈ ਕੇ ਆਓ ਇੱਕ ਵਾਰੀ ਜੀ।
ਹਾਂਜੀ,
ਕੈਮਰਾਮੈਨ ਨੂੰ ਕਹੂੰਗਾ ਕਿ ਅੰਦਰ ਤੋਂ ਜਿਹੜੀ ਇਹ ਝੌਂਪੜੀ ਦਿਖਾ ਦਿੱਤੀ ਜਾਵੇ ਵੀ ਅੰਦਰ ਕੀ ਕੀ ਪਿਆ ਇੱਥੇ, ਦੇਖ ਸਕਦੇ ਹੋ
ਆ ਆਹ ਛਾਬਾ ਜਿਹੜਾ ਹੀਰ ਜਿਹੜੀ ਚ ਰੋਟੀਆਂ ਲੈ ਕੇ ਜਾਂਦੀ ਹੁੰਦੀ ਸੀਗੀ, ਇਹ ਉਦੋਂ ਦਾ ਇੱਥੇ ਹੀ ਪਿਆ।
ਜੀ। ਅੱਛਾ, ਨੀਰੂ ਬਾਜਵਾ ਨੇ ਚੱਕਿਆ ਸੀ, ਕਿਆ ਬਾਤ ਹੈ।
ਨੀਰੂ ਬਾਜਵਾ, ਹਾਂਜੀ, ਜਿਹੜਾ ਉਹਨੇ ਚੱਕਿਆ ਸੀਗਾ।
ਆਜੋ ਬਾਹਰ ਲਿਆਓ।
ਹੋਰ ਵੀ ਬਹੁਤ ਇੱਥੇ ਉਹਨਾਂ ਦੇ ਭਾਂਡੇ, ਜਿਵੇਂ ਆ ਜੱਗ ਵੀ ਉਹਨਾਂ ਨੇ ਆ ਬਰਤਨ ਪਏ ਆ, ਜਿਵੇਂ ਆ ਸਾਰੇ ਉਹਨਾਂ ਦੇ ਰੱਖੇ ਹੋਏ ਆ ਇੱਥੇ।
ਹਾਂਜੀ ਜੀ, ਹਾਂਜੀ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਜਿਹੜੀ ਝੌਂਪੜੀ ਆ ਇਹ ਫਿਲਮ ਦੀ ਸ਼ੂਟਿੰਗ ਲਈ ਬਣਾਈ ਗਈ ਸੀ, ਉਸ ਤੋਂ ਬਾਅਦ ਇਦਾਂ ਦੀ ਆ। ਤੇ ਬਾਈ ਇੱਥੋਂ ਦੇ ਜਿਹੜੇ ਵਾਸੀ ਨੇ, ਤੇ ਪੂਰਾ ਮਾਹੌਲ ਆ ਜਿਹੜਾ ਤੁਸੀਂ ਦੇਖ ਸਕਦੇ ਹੋ। ਦਰਸ਼ਕੋ, ਝੌਂਪੜੀ ਤੁਸੀਂ ਦੇਖ ਹੀ ਲਈ ਆ ਤੇ ਬਾਈ ਸਾਹਿਬ ਦੇ ਜਿਹੜੇ ਰਿਸ਼ਤੇਦਾਰ ਆ ਉਹ ਸਾਡੇ ਪੰਜਾਬੀ ਜਾਗਰਣ ਦੇ ਸੀਨੀਅਰ ਪੱਤਰਕਾਰ ਤੇ ਜ਼ਿਲ੍ਹਾ ਇੰਚਾਰਜ ਮਨਪ੍ਰੀਤ ਮੱਲੇਆਣਾ ਵੀ ਸਾਡੇ ਨਾਲ ਮੌਜੂਦ ਨੇ। ਤੁਹਾਡੇ ਰਿਸ਼ਤੇਦਾਰਾਂ ਦੇ ਘਰੇ ਆਏ ਆ, ਕਿਵੇਂ ਲੱਗਦਾ ਮਾਹੌਲ?
ਮਾਹੌਲ ਜਗਵੀਰ ਜੀ ਦੇਖੋ, ਬਹੁਤ ਸ਼ਾਂਤ ਮਾਹੌਲ ਆ।
ਜੀ ਬਿਲਕੁਲ।
ਜਿਹੜਾ ਅੱਜ ਵਾਲਾ ਮਾਹੌਲ ਆ, ਮੈਂ ਨੱਬੇ ਦੇ ਦਹਾਕੇ 'ਚ ਦੇਖਿਆ ਹੈ।
ਜੀ।
ਨੱਬੇ ਤੋਂ ਬਾਅਦ ਅੱਜ ਮਾਹੌਲ ਦੇਖ ਰਹੇ ਆ। ਜੇ ਅਜਿਹਾ ਮਾਹੌਲ ਸਦਾ ਲਈ ਰਹਿੰਦਾ ਤਾਂ ਆਪਣਾ ਜਿਹੜਾ ਪੰਜਾਬ ਦਾ ਵਾਤਾਵਰਨ ਆ ਉਹ ਕਦੇ ਦੂਸ਼ਿਤ ਨਾ ਹੁੰਦਾ, ਏਸੀਆਂ ਦੀ ਲੋੜ ਨਾ ਪੈਂਦੀ ਆਪਾਂ ਨੂੰ, ਪਾਣੀ ਆਪਣੇ ਖਰਾਬ ਨਾ ਹੁੰਦੇ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਅਜਿਹਾ ਜਿਹੜਾ ਵਾਤਾਵਰਨ ਆ ਨਾ, ਆਪਾਂ ਨੂੰ ਹਰ ਪਿੰਡ ਨੂੰ, ਹਰ ਆਪਣੀ ਪੰਚਾਇਤ ਨੂੰ, ਹਰ ਸਰਕਾਰ ਨੂੰ ਚਾਹੀਦਾ ਵੀ ਅਜਿਹਾ ਵਾਤਾਵਰਨ ਉਹ ਪੈਦਾ ਕਰਨ। ਪੈਦਾ ਕੀਤਾ ਜਾ ਸਕਦਾ, ਪਰ ਸਰਕਾਰਾਂ ਕਰ ਨਹੀਂ ਰਹੀਆਂ, ਗੌਰ ਨਹੀਂ ਕਰ ਰਹੀਆਂ ਇਸ ਵਾਸਤੇ।
ਬਿਲ ਬਿਲਕੁਲ। ਹੂੰ ਬਿਲਕੁਲ।
ਸਰਕਾਰਾਂ ਤਾਂ ਪੱਥਰ ਲਾ ਰਹੀਆਂ, ਪੱਥਰਾਂ ਦੀ ਨਹੀਂ ਲੋੜ ਆਪਾਂ ਨੂੰ, ਨੈਚੁਰਲ ਚੀਜ਼ ਦੀ ਲੋੜ ਆ, ਮਿੱਟੀ ਦੀ ਲੋੜ ਆ, ਜਿਹਦੇ ਨਾਲ ਆਪਾਂ ਜੁੜੇ ਹੋਏ ਆ।
ਹੂੰ ਬਿਲਕੁਲ। ਹੂੰ
ਤੇ ਬਾਕੀ ਬਾਈ ਜੀ, ਇਹ ਜਿਹੜੀ ਜਗ੍ਹਾ ਵਾ ਨਾ, ਭਾਈ ਭਗਤੂ ਜੀ ਆ, ਬਾਬਾ ਭਿਆਣਾ ਸਾਹਿਬ ਗੁਰਦੁਆਰਾ ਸਾਹਿਬ ਆ ਇੱਥੇ।
ਜੀ।
ਇਹ ਮੇਰੇ ਖਿਆਲ ਸੈਂਕੜੇ ਸੌ ਸਾਲ ਪੁਰਾਣੀ ਆ, ਚਾਰ ਪੰਜ ਸੌ ਸਾਲ ਪੁਰਾਣੀ ਝਿੜੀ ਆ ਇਹ। ਤੇ ਇੰਨੀ ਇਹ ਚਾਰ ਪੰਜ ਸੌ ਕਿੱਲੇ ਦੇ ਵਿੱਚ ਫੈਲੀ ਹੋਈ ਆ, ਜਿਹਦੇ ਵਿੱਚ ਬਾਣ ਆ, ਕਰੀਰ ਹੈ, ਜੰਡ ਹੈ, ਹੋਰ ਨਿੰਮ ਆ, ਬੋਹੜ ਆ।
ਜੀ। ਹੂੰ ਹੂੰ
ਬੋਹੜ ਦਾ ਦਰਖਤ ਤੁਸੀਂ ਦੇਖੋ ਪਿੰਡਾਂ ਦੇ ਵਿੱਚੋਂ ਬਿਲਕੁਲ ਅਲੋਪ ਹੋ ਗਏ ਆ।
ਬਿਲਕੁਲ। ਬਿਲਕੁਲ ਜੀ ਬਿਲਕੁਲ।
ਪਹਿਲਾਂ ਇਹ ਪਿੰਡਾਂ ਦੇ ਵਿੱਚ ਜਿਹੜੇ ਪਿੰਡ 'ਚ ਬੋਹੜ ਦਾ ਦਰਖਤ ਹੁੰਦਾ ਸੀ ਨਾ, ਉਹਨੂੰ ਪਿੰਡ ਨੂੰ ਸਭ ਤੋਂ ਵਧੀਆ ਤੇ ਸਭ ਤੋਂ ਸੁੰਦਰ ਪਿੰਡ ਗਿਣਿਆ ਜਾਂਦਾ ਸੀਗਾ।
ਹੂੰ ਬਿਲਕੁਲ।
ਪਿੰਡ ਦੀ ਪਹਿਚਾਣ ਬੋਹੜ ਦੇ ਦਰਖਤ ਤੋਂ ਹੁੰਦੀ ਸੀ।
ਬੋਹੜ ਤੋਂ ਹੀ ਲੱਗਦੀ ਸੀ ਜੀ।
ਪੱਟ ਰਹੇ ਹਾਂ ਆਪਾਂ ਹੁਣ ਬੋਹੜ ਦੇ ਦਰਖਤ ਪਿੰਡਾਂ 'ਚੋਂ ਗਾਇਬ ਕਰ ਰਹੇ ਹਾਂ, ਜਿਹਦੀ ਅੱਜ ਲੋੜ ਹੈ।
ਹੂੰ ਹੂੰ ਬਿਲਕੁਲ।
ਇੱਥੇ ਆ ਕੇ ਤੁਸੀਂ ਦੇਖੋ ਕਿੰਨਾ ਸ਼ਾਂਤ ਵਾਤਾਵਰਨ ਹੈ, ਕਿੰਨੀਆਂ ਪੰਛੀਆਂ ਦੀਆਂ ਆਵਾਜ਼ਾਂ ਆਪਣੇ ਕੰਨਾਂ 'ਚ ਪੈ ਰਹੀਆਂ ਵਾ, ਚਿੜੀਆਂ ਗੂੰਜ ਰਹੀਆਂ, ਕੋਇਲਾਂ ਗੂੰਜ ਰਹੀਆਂ, ਮੋਰ ਗੂੰਜ ਰਹੇ।
ਆਵਾਜ਼ਾਂ ਸੁਣਨ ਨੂੰ ਮਿਲ ਰਹੀ, ਬਿਲਕੁਲ। ਹੂੰ
ਆਪਾਂ ਰਸਤੇ 'ਚ ਆਉਂਦੇ ਸੀ, ਮੋਰ ਪਹਿਲ ਵੀ ਪਾ ਰਿਹਾ ਸੀ ਖੈਰ, ਹਨਾ, ਆਪਾਂ ਬਿਲਕੁਲ ਹੀ ਨਹੀਂ ਦੇਖੇ ਉਹ, ਹਨਾ।
ਪਿਆਰੇ ਸੀ। ਬਿਲਕੁਲ ਜੀ। ਹੂੰ
ਜਗਵੀਰ ਜੀ, ਹੁਣ ਤੁਸੀਂ ਦੇਖੋ ਵੀ ਆਪਾਂ ਜਿਹੜਾ ਇਹ ਵਾਤਾਵਰਨ ਦੇ ਵਿੱਚ ਬੈਠੇ ਆ, ਆਪਾਂ ਨੂੰ ਕਿੰਨਾ ਸਕੂਨ ਮਹਿਸੂਸ ਹੋ ਰਿਹਾ, ਹਨਾ।
ਬਿਲਕੁਲ।
ਆਪਾਂ ਨੂੰ ਜਾਣ ਨੂੰ ਜੀ ਨਹੀਂ ਕਰਦਾ।
ਬਿਲਕੁਲ।
ਜੇ ਆਪਣੇ ਪਿੰਡਾਂ ਦੇ ਵਿੱਚ ਦਰਖਤ ਹੋਣ ਤਾਂ ਸ਼ਾਮ ਵੇਲੇ ਦਾ ਮਾਹੌਲ ਇਸ ਤਰ੍ਹਾਂ ਹੀ ਹੋਵੇਗਾ।
ਹੂੰ ਬਿਲਕੁਲ।
ਸ਼ਾਮ ਨੂੰ ਗੁਰਦੁਆਰਿਆਂ 'ਚ, ਗੁਰੂ ਘਰਾਂ ਦੇ ਵਿੱਚ ਰਹਿਰਾਸ ਸਾਹਿਬ ਦੇ ਪਾਠ ਦੀ ਜਿਹੜੀ ਆਵਾਜ਼ ਆ ਗੂੰਜੇਗੀ, ਹਨਾ, ਮੰਦਰਾਂ ਦੇ ਵਿੱਚ ਆਵਾਜ਼ ਗੂੰਜੇਗੀ, ਮਸਜਿਦਾਂ ਦੇ ਵਿੱਚ ਆਵਾਜ਼ ਆਵੇਗੀ, ਮਸਜਿਦਾਂ ਦੇ ਵਿੱਚੋਂ ਕਿੰਨੀ ਮਨਮੋਹਕ ਹੋਵੇਗੀ, ਹਨਾ।
ਹੂੰ ਬਿਲਕੁਲ। ਹੂੰ ਬਿਲਕੁਲ। ਸਹੀ ਹੈ।
ਹੁਣ ਤੁਸੀਂ ਦੇਖੋ ਪਿੰਡਾਂ ਦੇ ਵਿੱਚ ਕੀ ਆ, ਕੰਨ ਪਾੜਵੀਆਂ ਆਵਾਜ਼ਾਂ, ਕੁਛ ਸਮਝ ਨਹੀਂ ਆ ਰਿਹਾ, ਕਿਧਰੇ ਟਰੈਕਟਰ ਚੱਲ ਰਿਹਾ, ਕਿਧਰੇ ਡੈਕ ਚੱਲ ਰਿਹਾ, ਕਿਧਰੇ ਮੋਟਰਸਾਈਕਲ ਜਾ ਰਹੇ ਆ।
ਬਿਲਕੁਲ। ਹੂੰ ਹੂੰ ਹੂੰ
ਜੇ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਕੇ ਆਪਾਂ ਦੁਬਾਰੇ ਆਪਣੀ ਸਿਹਤ ਲਈ, ਆਪਣੇ ਪਿਛੋਕੜ ਨੂੰ ਯਾਦ ਰੱਖ ਕੇ, ਆਪਣੇ ਬੱਚਿਆਂ ਦੇ ਭਵਿੱਖ ਲਈ, ਆਪਣੇ ਲਈ ਸੋਚਾਂਗੇ ਤਾਂ ਆਪਾਂ ਬਿਮਾਰੀਆਂ ਤੋਂ ਦੂਰ ਹੋਵਾਂਗੇ।
ਹੂੰ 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 ਬਿਲਕੁਲ।
ਹੋ ਹੋ ਵੀ ਰਹੇ ਆ ਇੱਥੋਂ ਦੇ ਲੋਕ ਨਾ, ਜਿਹੜੇ ਇਹਨਾਂ ਪਿੰਡਾਂ ਦੇ ਲੋਕ ਆ।
ਬਿਲਕੁਲ। ਹੂੰ
ਤੁਸੀਂ ਆਪਣੇ ਪਿੰਡਾਂ ਦੇ ਵਿੱਚ, ਮੋਗੇ ਜ਼ਿਲ੍ਹੇ ਦੇ ਵਿੱਚ ਤੇ ਗੋਬਿੰਦ ਸੌਰੀ ਬਠਿੰਡਾ ਜ਼ਿਲ੍ਹੇ ਦੇ ਵਿੱਚ ਜਿਹੜੇ ਪਿੰਡ ਆ ਨਾ, ਇਹ ਨੇੜੇ ਤੇੜੇ ਵੱਡੇ ਵੱਡੇ ਜਿਹੜੇ ਪਿੰਡ ਆ, ਜਿੱਥੇ ਆਹ ਕਰੀ ਆਹ ਹੈਗੀਆਂ ਜੀੜਾਂ ਹੈਗੀਆਂ ਵਾ, ਦਰਖਤ ਹੈਗੇ ਆ, ਬੀੜਾਂ ਹੈਗੀਆਂ, ਆਪਣੇ ਪਿੰਡਾਂ 'ਚ ਉਮਰ ਪੈਂਹਠ ਤੋਂ ਸੱਤਰ ਸਾਲ ਨਹੀਂ ਗੀ।
ਬਿਲਕੁਲ। ਹੂੰ ਬਿਲਕੁਲ।
ਇੱਥੇ ਹੁਣ ਮੇਰੇ ਪਿਛਲੇ ਸਾਲ, ਐਸੇ ਸਾਲ ਫਰਵਰੀ ਦੇ ਵਿੱਚ ਨਾਨੀ ਜੀ ਸਵਰਗਵਾਸ ਹੋਏ ਆ, ਉਹਨਾਂ ਦੀ ਉਮਰ ਸਤਾਨਵੇਂ ਸਾਲ ਪਲੱਸ ਸੀਗੀ।
ਹੂੰ ਜੀ।
ਮੇਰੇ ਮਾਮਾ ਜੀ ਇੱਕ ਸਵਰਗਵਾਸ ਹੋਏ ਆ, ਬਸੰਤ ਸਿੰਘ ਜੀ, ਉਹਨਾਂ ਦੇ ਵੀ ਮੇਰੇ ਖਿਆਲ ਉਮਰ ਕਾਫੀ ਸੀ, ਅੱਸੀ ਪਲੱਸ ਸੀਗੀ ਉਹਨਾਂ ਦੀ ਉਮਰ ਵੀ।
ਜੀ। ਜੀ।
ਕਹਿਣ ਦਾ ਭਾਵ ਆ ਵੀ ਨੈਚੁਰਲ ਚੀਜ਼ ਨਾਲ ਜੁੜੇ ਲੋਕ ਹਨਾ, ਹੱਥੀਂ ਕਿਰਤ ਕਰਦੇ, ਹਾਂ ਉਮਰਾਂ ਭੋਗ ਰਹੇ ਆ।
ਹੂੰ ਲੰਮੀਆਂ ਉਮਰਾਂ ਭੁਗਤਦੇ ਆ। ਹੂੰ
ਆਪਾਂ ਕਿਉਂ ਆਪਣੇ ਆਪਣੇ ਸ਼ਹਿਰ ਆ ਨੇੜੇ ਆ, ਮੋਗਾ ਹੈਗਾ, ਲੁਧਿਆਣਾ ਹੈਗਾ, ਆਪਾਂ ਉਧਰ ਨੂੰ ਸ਼ਹਿਰਾਂ ਨੂੰ ਭੱਜਦੇ ਆ।
ਹੂੰ ਬਿਲਕੁਲ।
ਆਪਣੇ ਖਾਣ ਪੀਣ ਵੀ ਉਹੋ ਜਿਹੇ ਹੋ ਰਹੇ ਆ। ਹੁਣ ਤੁਸੀਂ ਦੇਖੋ ਇੱਥੇ ਘੱਟ ਤੋਂ ਘੱਟ ਅੱਧਿਓਂ ਜ਼ਿਆਦਾ ਪਿੰਡ ਆ ਜਿਹੜਾ ਆਪਣੇ ਪਸ਼ੂ ਲੈ ਕੇ ਆ ਰਹੇ ਆ।
ਹੂੰ
ਤੁਸੀਂ ਆਪਣੇ ਨਾ ਮਗਰਲੇ ਪਾਸੇ ਇੱਕ ਇੱਥੇ ਸੱਪੜ ਆ, ਸੱਪੜ ਆ, ਉੱਥੇ ਪਸ਼ੂ ਲੈ ਕੇ ਆ ਰਹੇ ਆ।
ਹਾਂ ਬਿਲਕੁਲ, ਉਹ ਮੱਝਾਂ ਨਵਾ ਰਹੇ ਸੀ। ਹਾਂਜੀ। ਹੂੰ ਬਿਲਕੁਲ।
ਆ ਤੁਸੀਂ ਚੁੱਲ੍ਹੇ ਬਣੇ ਦੇਖ ਰਹੇ ਹੋ, ਇੱਥੇ ਚਾਹ ਬਣਦੀ ਆ, ਦੁਪਹਿਰ ਦੀ ਰੋਟੀ ਲੈ ਕੇ ਆਉਂਦੇ ਆ, ਸਵੇਰਿਓਂ ਆ ਜਾਂਦੇ ਆ ਦਸ ਵਜੇ, ਸ਼ਾਮ ਨੂੰ ਚਾਰ ਵਜੇ ਤੱਕ ਇੱਥੇ ਰਹਿੰਦੇ ਆ।
ਹੂੰ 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 ਬਿਲਕੁਲ।
ਜਦੋਂ ਮਤਲਬ ਧਾਰਾਂ ਚੋਣੀਆਂ ਹੁੰਦੀਆਂ ਪਸ਼ੂਆਂ ਨੇ, ਉਦੋਂ ਆਪੇ ਉੱਠਣਾ ਸ਼ੁਰੂ ਹੋ ਜਾਂਦੇ ਆ ਛੱਪੜ ਚੋਂ ਤੇ ਆਪਣੇ ਘਰੇ ਚਲੇ ਜਾਂਦੇ ਆ।
ਹੂੰ
ਕੋਈ ਉਹਨਾਂ ਦੇ ਸੰਗਲ ਨਹੀਂ ਪਾਇਆ ਹੁੰਦਾ, ਕੋਈ ਉਹਨਾਂ ਨੂੰ ਮਤਲਬ ਨਹੀਂ, ਖੁੱਲੇ ਫਿਰ ਰਹੇ ਆ।
ਬਿਲਕੁਲ, ਖਤਰਾ ਨਹੀਂ ਕੋਈ ਵੀ।
ਇਹ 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 ਜਿਹੜੀਆਂ ਨੈਚੁਰਲ ਚੀਜ਼ਾਂ, ਹੁਣ ਪਸ਼ੂ ਆਪਾਂ ਚਾਰ ਪਾਉਂਦੇ ਆ, ਇੱਕ ਹੋੜ ਚੱਲੀ ਹੋਈ ਆ, ਮੱਕੀ ਬਾਜਰਾ ਚਾਰ ਪਾ ਲੈਂਦੇ ਆ।
ਹੂੰ ਹੂੰ ਹੂੰ
ਇੱਥੇ ਵੇਖੋ ਕਿੰਨਾ ਵਾਤਾਵਰਨ ਸਾਫ਼ ਆ, ਘਾਹ ਕਿੰਨਾ ਵਧੀਆ,
ਹਾਂ ਵਧੀਆ,
ਬਿਲਕੁਲ।
ਨੈਚੁਰਲ ਘਾਹ ਖਾ ਰਹੇ ਆ ਪਸ਼ੂ, ਕੋਈ ਬਿਮਾਰੀ ਨਹੀਂ, ਦੁੱਧ
ਹੂੰ ਹੂੰ
ਤੰਦਰੁਸਤ ਰਹਿੰਦੇ ਆ ਜੀ।
ਚੰਗਾ, ਠੀਕ ਹੈ ਨਾ, ਦੁੱਧ ਦੇ ਵਿੱਚ ਆਰਗੈਨਿਕ ਚੀਜ਼ਾਂ ਘੁਲੀਆਂ, ਤੇ ਉਹਦੇ ਨਾਲ ਆਪਾਂ ਖਾਵਾਂਗੇ ਪੀਵਾਂਗੇ, ਆਪਣੀ ਸਿਹਤ ਆਪੇ ਠੀਕ ਰਹਿਣੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਤਾਂ ਬਾਈ ਜੀ ਆਪਣੀ ਸਿਹਤ ਆਪ ਹੀ ਵਿਗਾੜ ਲਈ ਆ, ਹੈਂ, ਠੀਕ ਹੈ ਨਾ।
ਹੂੰ ਬਿਲਕੁਲ।
ਤੇ ਬਹੁਤ ਵਧੀਆ ਸਕੂਨ ਮਿਲਿਆ।
ਹੂੰ
ਮੇਰਾ ਨਨਿਓਰਾ ਪਿੰਡ ਆ ਗੋਬਿੰਦਪੁਰਾ, ਠੀਕ ਹੈ ਨਾ, ਮੇਰੀ ਪਤਨੀ ਦੇ ਨਾਨਕੇ ਆ ਇੱਥੇ।
ਜੀ ਹਾਂਜੀ ਜੀ।
ਹਾਂ, ਇਹ ਮੇਰੇ ਵੱਡੇ ਭਰਾ ਆਏ, ਅਸੀਂ ਸਾਲੇ ਭਣੋਈਆਂ ਨੂੰ ਇਹੀ ਭਰਾਵਾਂ ਵਾਂਗੂ ਰਹਿ ਰਹੇ ਹਾਂ ਪਿਛਲੇ ਸਤਾਰਾਂ ਅਠਾਰਾਂ ਸਾਲਾਂ ਤੋਂ।
ਹੂੰ ਕਿਆ ਬਾਤ ਜੀ।
ਬਹੁਤ ਮਿੱਤਰਤਾ ਸਾਡੀ, ਮੈਥੋਂ ਲੰਘਿਆ ਨਹੀਂ ਜਾਂਦਾ ਜਦੋਂ ਮੈਂ ਬਠਿੰਡੇ ਨਾ ਇੱਧਰ ਨੂੰ ਆਵਾਂ, ਮੈਥੋਂ ਨਹੀਂ ਲੰਘਿਆ ਜਾਂਦਾ, ਮੈਂ ਰੁਕ ਕੇ ਜਾਂਦਾ ਹੁੰਦਾ।
ਹੂੰ ਇੱਥੇ ਹੋ ਕੇ ਜਾਂਦੇ, ਹੋ ਕੇ ਜਾਂਦੇ। ਬਿਲਕੁਲ। ਉਹ ਭਾਈਚਾਰਕ ਸਾਂਝ ਸ਼ੁਰੂ ਤੋਂ ਹੀ ਬਣੀ ਹੋਈ।
ਪੰਜ ਮੇਰੇ ਮਾਮਾ ਸਹੁਰਾ ਜੀ ਹੋਣੀ, ਪੰਜ ਹਾਂ ਭਾਈਚਾਰਕ, ਬਿਲਕੁਲ ਜੀ ਭਾਈਚਾਰਕ ਸਾਂਝ ਸਾਡੀ ਪਹਿਲਾਂ ਤੋਂ ਬਣੀ।
ਹੂੰ ਪਹਿਲਾਂ ਤਾਂ ਬਣੀ। ਬਹੁਤ ਵੱਡੀਆਂ ਗੱਲਾਂ ਮੱਲਿਆਣਾ ਸਾਹਿਬ ਨੇ ਕਹੀਆਂ, ਸਕੂਨ ਦੀ ਗੱਲ ਕੀਤੀ ਹੈ। ਦਰਸ਼ਕੋ, ਅੱਜ ਦੀ ਦੌੜ ਭੱਜ ਭਰੀ ਜ਼ਿੰਦਗੀ ਦੇ ਵਿੱਚ ਬੰਦੇ ਨੂੰ ਸਕੂਨ ਹੀ ਨਹੀਂ। ਅਸੀਂ ਪੈਸੇ ਦੀ ਹੋੜ ਲੱਗੀ ਹੋਈ ਆ, ਅਸੀਂ ਪਿੰਡਾਂ ਤੋਂ ਛੱਡ ਕੇ ਸ਼ਹਿਰਾਂ ਨੂੰ ਜਾਂਦੇ ਆ ਸਕੂਨ ਦੇ ਕਰਕੇ, ਸਾਨੂੰ ਕਿਤੋਂ ਸਕੂਨ ਮਿਲੇ। ਦੂਜੀ ਗੱਲ ਆ ਵਾਤਾਵਰਨ ਦੀ ਗੱਲ ਕਹੀ ਆ, ਅੱਜ ਨੈਸ਼ਨਲ ਹਾਈਵੇ ਬਣਾਉਣ ਦੀ ਖਾਤਰ ਭਾਰਤਮਾਲਾ ਜਿਹੜੀ ਸੜਕ ਉਹਦੀ ਗੱਲ ਕਰੀਏ ਤਾਂ ਬਹੁਤ ਸਾਰੇ ਹਜ਼ਾਰਾਂ ਸੈਂਕੜੇ ਜਿਹੜੇ ਦਰਖਤ ਆ ਉਹ ਕੱਟੇ ਗਏ ਆ ਲੱਖਾਂ ਦੀ ਤਾਦਾਦ ਦੇ ਵਿੱਚ, ਤੇ ਵਾਤਾਵਰਨ ਸਾਡਾ ਦੂਸ਼ਿਤ ਹੋ ਰਿਹਾ। ਤੇ ਦਰਸ਼ਕੋ, ਇੱਥੇ ਬੜੀ ਸ਼ਾਂਤੀ ਆ, ਤੇ ਵੱਡੀ ਗੱਲ ਇਹ ਹੈ ਕਿ ਇੱਥੇ ਫੋਨ ਦੀ ਰੇਂਜ ਵੀ ਨਹੀਂ ਆ ਰਹੀ, ਕਿਉਂਕਿ ਸਾਰਾ ਸਿਆਪਾ ਹੀ ਫੋਨ ਦਾ ਆਪਣੇ ਜਿਹੜੇ ਜੇਬਾਂ ਤੇ ਪਾਏ ਹੋਏ ਨੇ, ਕਿਉਂਕਿ ਜਦੋਂ ਹੀ ਕੋਈ ਰਿੰਗ ਆਉਂਦੀ ਹੈ ਤੁਸੀਂ ਦੇਖ ਹੀ ਲਿਆ ਇਹਨਾਂ ਦਾ ਪਿੰਡ ਆ, ਸਾਡੇ ਫੋਨਾਂ ਦੀ ਰੇਂਜ ਨਹੀਂ ਆ ਰਹੀ, ਅਸੀਂ ਸ਼ਾਂਤ ਬੈਠੇ ਆ। ਔਰ ਵੱਡੀ ਖੁਸ਼ੀ ਦੀ ਗੱਲ ਮੈਨੂੰ ਦਰਸ਼ਕੋ ਇਹ ਵੀ ਲੱਗੀ ਆ, ਮਨਪ੍ਰੀਤ ਮੱਲਿਆਣਾ ਬਾਈ ਆ ਜਿਹੜੇ ਕੈਮਰੇ ਸਾਹਮਣੇ ਤੋਂ ਬੜਾ ਚੱਲਦੇ। ਅੱਜ ਅਸੀਂ ਪੂਰਾ ਮਾਹੌਲ ਦਿਖਾ ਰਹੇ ਸੀ, ਇਹ ਆਪਣੇ ਆਪ ਹੀ ਕੈਮਰੇ ਮੂਹਰੇ ਆ ਗਏ, ਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਇਹਨਾਂ ਦੀਆਂ ਗੱਲਾਂ ਤੋਂ, ਕਿਉਂਕਿ ਹਰ ਖਬਰ ਤੇ ਜਿਹੜੀ ਬਾਜ ਅੱਖ ਰੱਖਦੇ ਆ, ਤੇ ਅੱਜ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸੁਣਨ ਨੂੰ ਮਿਲੀਆਂ ਤੇ ਸਿੱਖਣ ਨੂੰ ਮਿਲੀਆਂ। ਉਮੀਦ ਕਰਦੇ ਆ ਤੁਸੀਂ ਵੀ ਜਦੋਂ ਕਿਤੇ। ਹਾਂਜੀ ਹਾਂਜੀ ਮੱਲਿਆਣਾ ਸਾਹਿਬ ਜੀ।
ਇੱਕ ਇੱਕ ਗੱਲ ਤੁਹਾਡੀ ਗੱਲ ਮੈਂ ਟੋਕਣ ਲੱਗਿਆ ਜਗਵੀਰ ਜੀ, ਆਪਾਂ ਬਠਿੰਡੇ ਤੋਂ ਪਿੰਡ ਤੱਕ ਗੱਡੀ ਤੇ ਏਸੀ ਲਾ ਕੇ ਆਏ ਆ, ਬਾਹਰ ਨਿਕਲਦੇ ਸੀ ਤੇ ਆਪਾਂ ਨੂੰ ਗਰਮੈਸ਼ ਆਉਂਦੀ ਸੀ, ਗਰਮੀ ਆਉਂਦੀ ਸੀ।
ਜੀ ਜੀ ਆਉਂਦੇ ਬਿਲਕੁਲ ਆਉਂਦੇ।
ਹੁਣ ਆਪਾਂ ਨੂੰ ਤਕਰੀਬਨ ਬਾਹਲਾ ਨਹੀਂ ਤਾਂ ਅੱਧਾ ਤੋਂ ਪੌਣਾ ਘੰਟਾ ਹੋ ਗਿਆ ਇੱਥੇ ਆਇਆਂ ਨੂੰ, ਆਪਾਂ ਨੂੰ ਗਰਮੀ ਮਹਿਸੂਸ ਹੋ ਰਹੀ ਆ?
ਹਾਂ ਬਿਲਕੁਲ। ਨਹੀਂ ਬਿਲਕੁਲ ਨਹੀਂ, ਠੰਡਕ ਮਹਿਸੂਸ ਹੋ ਰਹੀ।
ਬਿਲਕੁਲ ਹੀ ਪਸੀਨਾ ਨਹੀਂ ਆ ਰਿਹਾ, ਬਿਲਕੁਲ ਹੀ ਗਰਮੀ ਮਹਿਸੂਸ ਨਹੀਂ।
ਹੂੰ ਬਿਲਕੁਲ।
ਆਪਣਾ ਜਿਹੜੀ ਸਾਹ ਕਿਰਿਆ ਸ਼ਕਤੀ ਆ ਨਾ, ਉਹ ਕਿੰਨੀ ਸੋਹਣੀ ਬਣ ਰਹੀ ਆ।
ਹੂੰ ਬਿਲਕੁਲ।
ਸਮੈਲ ਆ ਰਹੀ ਹੈ, ਮਿੱਟੀ ਦੀ ਸਮੈਲ ਆ ਰਹੀ ਹੈ, ਜਿਹੜੀ ਆਪਾਂ ਆਪਣਾ ਮਿੱਟੀ ਨਾਲ ਜੁੜੇ ਹੋਏ ਸੀ, ਇਹ ਸਮੈਲ ਦੇ ਕਾਰਨ ਹੀ ਆਪਾਂ ਮਤਲਬ ਕਾਮਯਾਬ ਹੁੰਨੇ ਆ।
ਹੂੰ ਬਿਲਕੁਲ।
ਤੇ ਇਹੋ ਜਿਹੀ ਸਮੈਲ ਤਾਂ ਆਪਾਂ ਦੇਖੀ ਨਹੀਂ। ਘਰਾਂ 'ਚ ਪੱਥਰ ਲਾ ਲਏ ਆਪਾਂ, ਆਪਾਂ ਮਿੱਟੀ ਪੱਟ ਕੇ ਪਾਸੇ ਸੁੱਟ ਦਿੰਦੇ ਹਾਂ, ਉੱਤੇ ਪੱਥਰ ਲਾ ਲੈਣੇ।
ਹੂੰ
ਆਹ ਦੇਖੋ ਕਿੰਨਾ ਨੈਚੁਰਲ ਚੀਜ਼ ਆ ਇਹ। ਇਹ ਤੋਂ ਆਪਾਂ ਪਿਛੋਕੜ ਤੋਂ ਨਾ ਭੁੱਲ ਗਏ, ਪਿਛੋਕੜ ਨੂੰ ਯਾਦ ਰੱਖ ਕੇ ਜੜ੍ਹਾਂ ਨਾਲ ਜੁੜੇ ਰਹਿਣਾ ਹੀ ਚੰਗਾ ਵਾ।
ਹੂੰ ਹੂੰ ਬਿਲਕੁਲ, ਜੁੜ ਕੇ ਰਹੀਏ।
ਜੇ ਜੜ੍ਹਾਂ ਤੋਂ ਪਾਸੇ ਹੋਵਾਂਗੇ ਤਾਂ ਡਿੱਗਾਂਗੇ ਇੱਕ ਦਿਨ ਇੱਕ ਨਾ ਇੱਕ ਦਿਨ, ਤੇ ਡਿੱਗ ਰਹੇ ਆ, ਠੀਕ ਹੈ ਨਾ?
ਹੂੰ ਡਿੱਗਾਂਗੇ। ਬਿਲਕੁਲ।
ਜੇ ਆਪਾਂ ਇਸ ਤਰ੍ਹਾਂ ਜੁੜੇ ਰਵਾਂਗੇ ਤਾਂ ਕਾਮਯਾਬ ਆਪੇ ਹੋਵਾਂਗੇ ਆਪਾਂ, ਬਿਮਾਰੀਆਂ ਤੋਂ ਵੀ ਪਾਸੇ ਹੋਵਾਂਗੇ ਆਪਾਂ।
ਹੂੰ ਹੂੰ ਬਿਲਕੁਲ। ਹੂੰ ਮੱਲੇਆਣਾ ਸਾਹਿਬ ਤੋਂ ਬਾਅਦ ਮੇਰੇ ਨਾਲ ਸੁਖਦੇਵ ਖਾਲਸਾ ਜੀ, ਸੀਨੀਅਰ ਪੱਤਰਕਾਰ, ਇਹ ਵੀ ਬੈਠੇ ਨੇ ਔਰ ਤਮਾਮ ਵਿਸ਼ਿਆਂ ਤੇ ਕਿਸੇ ਨਾ ਕਿਸੇ ਤੇ ਸਾਡੀ ਜਿਹੜੀ ਆ ਚਰਚਾ ਹੁੰਦੀ ਰਹਿੰਦੀ। ਉਹ ਗੱਲ ਵੱਖਰੀ ਆ ਕਿ ਸੋਸ਼ਲ ਮੀਡੀਆ ਤੇ ਘੱਟ ਆਉਂਦੇ ਨੇ। ਕੋਸ਼ਿਸ਼ ਕਰਾਂਗੇ ਕਿ ਅੱਜ ਦੇ ਮਾਹੌਲ ਤੋਂ, ਔਰ ਸਾਡੀ ਇੱਕ ਮੀਟਿੰਗ ਵੀ ਸੀ, ਉਹ ਬਾਅਦ ਚ ਜ਼ਿਕਰ ਕਰਾਂਗੇ। ਖਾਲਸਾ ਜੀ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਕਿਉਂਕਿ ਪੱਤਰਕਾਰ ਆ, ਪੱਤਰਕਾਰ ਦਾ ਕੰਮ ਆ ਸ਼ੀਸ਼ਾ ਦਿਖਾਉਣਾ ਲੋਕਾਂ ਨੂੰ, ਹਨਾ? ਤੇ ਇਸ ਮਾਹੌਲ ਨੂੰ ਦੇਖ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਜਿਹੜਾ ਆਮ ਪਬਲਿਕ ਨੂੰ, ਸਮੂਹ ਪੰਜਾਬ ਦੇ ਲੋਕਾਂ ਨੂੰ ਇਹੀ ਜਿਹੜਾ ਅਪੀਲ ਕਰਦਾ, ਸੰਦੇਸ਼ ਵੀ ਇਹੀ ਦਿੰਦਾ ਵੀ ਆਪਾਂ ਮੁੜ ਜਿਹੜੀ ਆਪਣੀ ਕੁਦਰਤੀ ਪ੍ਰਵਿਰਤੀ ਆ ਉਹਦੇ ਨਾਲ ਜੁੜ ਗਏ, ਚਾਹੇ ਮਿੱਟੀ ਹੈ, ਵਾਤਾਵਰਨ ਆ, ਕਿਉਂਕਿ ਵਾਤਾਵਰਨ ਨੂੰ ਸ਼ੁੱਧਤਾ ਲਈ ਸਾਡੇ ਅੱਜ ਅਸੀਂ ਦੇਖ ਰਹੇ ਦਰਖਤਾਂ ਦੀ ਬੜੀ ਲੋੜ ਪੈ ਰਹੀ ਹੈ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ ਜੀ।
ਬੜੇ ਹੰਬਲੇ ਮਾਰੇ ਜਾ ਰਹੇ ਆ, ਦਰਖਤ ਲਾਏ ਜਾ ਰਹੇ ਆ, ਪਰ ਦੇਖੋ ਕੁਦਰਤੀ ਤੌਰ ਤੇ ਦਰਖਤ ਉੱਗੇ ਹੋਏ ਆ, ਆਪਣੇ ਆਪ ਹੀ ਇਹਨਾਂ ਦੀ ਅੱਗੇ ਪੈਦਾਇਸ਼ ਹੋ ਰਹੀ ਹੈ ਤੇ ਕੁਦਰਤੀ ਇਹਨਾਂ ਨੂੰ ਸੰਭਾਲ ਰਹੀ ਹੈ।
ਹੂੰ ਬਿਲਕੁਲ। ਹੂੰ ਬਿਲਕੁਲ।
ਦੇਖਣ ਨੂੰ ਪਾਣੀ ਕੌਣ ਭਰ ਰਿਹਾ ਤੇ ਕੌਣ ਸੰਭਾਲ ਰਿਹਾ, ਇਹ ਸਾਰਾ ਕੁਦਰਤ ਦਾ ਜਿਹੜਾ ਹੈਗਾ ਆਪਾਂ ਦੇਖਦੇ ਹਾਂ ਵਰਤਾਰਾ ਵਰਤ ਰਿਹਾ।
ਬਿਲਕੁਲ ਜੀ। ਹੂੰ ਹੂੰ ਬਿਲਕੁਲ।
ਤੇ ਜਿਵੇਂ ਕਹਿੰਦੇ ਵੀ ਇੱਕ ਬੜਾ ਸ਼ਾਂਤੀਪੂਰਵਕ ਮਾਹੌਲ ਹੈ ਇੱਥੇ, ਬੜਾ ਆਨੰਦ ਆਉਂਦਾ ਬੈਠ ਕੇ।
ਹੂੰ
ਜਿਵੇਂ ਇਹਨਾਂ ਨੇ ਦੱਸਿਆ ਵੀ ਗੋਬਿੰਦਪੁਰਾ ਦੇ ਪਿੰਡ ਜਿਹੜੇ ਦੇ ਲੋਕ ਆ ਜਿਹੜੇ ਪਸ਼ੂ ਲੈ ਕੇ ਆਉਂਦੇ ਆ, ਸਵੇਰੇ ਆ ਜਾਂਦੇ ਤੇ ਸ਼ਾਮ ਨੂੰ ਜਾਂਦੇ ਆ, ਕਿਉਂਕਿ ਮਾਹੌਲ ਇਸ ਤਰ੍ਹਾਂ ਸਰਜਿਆ ਹੈ ਕੁਦਰਤ ਦਾ, ਇਹ ਬਹੁਤ ਸੋਹਣਾ ਵਾਤਾਵਰਨ ਦਾ ਮਾਹੌਲ ਹੈ ਇੱਥੇ।
ਹੂੰ ਹੂੰ
ਤੇ ਸਾਨੂੰ ਲੋੜ ਹੈ ਸਾਡੇ ਪਿੰਡਾਂ ਦੇ ਵਿੱਚ ਵੀ, ਜਿਵੇਂ ਅੱਗੇ ਪਹਿਲਾਂ ਛੱਪੜ ਹੁੰਦੇ ਸੀ ਉਹਨਾਂ ਦੀ ਸੰਭਾਲ ਕੀਤੀ ਜਾਂਦੀ ਸੀ, ਖੇਤਾਂ ਦੇ ਦਰਖਤਾਂ ਦੀ ਸੰਭਾਲ ਕੀਤੀ ਜਾਂਦੀ ਸੀਗੀ।
ਹੂੰ ਹੂੰ
ਹੁਣ ਦੇਖੋ ਆਪਾਂ ਪੌਦੇ ਲਾ ਰਹੇ ਹਾਂ ਵੀ ਸਾਨੂੰ ਆਕਸੀਜਨ ਦੀ ਲੋੜ ਹੈ ਜੀ, ਘਾਟ ਪੈ ਰਹੀ ਹੈ, ਤੇ ਕਿਉਂ ਨਾ ਅਸੀਂ ਥੋੜ੍ਹੇ ਥੋੜ੍ਹੇ ਉਪਰਾਲੇ ਕਰਕੇ ਭਾਵੇਂ ਦੀਆਂ ਪਿੰਡਾਂ ਦੀਆਂ ਸਾਂਝੀਆਂ ਥਾਵਾਂ ਨੇ, ਪੰਚਾਇਤੀ ਜਗ੍ਹਾ ਹੁੰਦੀਆਂ ਖਾਲੀ, ਉੱਥੇ ਵੀ ਜਿਹੜੇ ਹੈਗੇ ਦਰਖਤ ਲਗਾਏ ਜਾ ਸਕਦੇ ਆ।
ਬਿਲਕੁਲ। ਲੋੜ ਹੈ। ਬਿਲਕੁਲ। ਹੂੰ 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 ਰੁੱਖ ਲਾ।
ਇੱਕ ਤਰ੍ਹਾਂ ਦੇ ਨਿੱਕੇ ਨਿੱਕੇ ਜਿਹੜੇ ਆਪਾਂ ਬਗੀਚੇ ਦਰਖਤਾਂ ਦੇ ਬਣਾਏ ਜਾ ਸਕਦੇ ਆ, ਭਾਵੇਂ ਕਿ ਹਾਂ ਜਿਵੇਂ ਸ਼੍ਰੋਮਣੀ ਕਮੇਟੀ ਨੇ ਉਪਰਾਲਾ ਕੀਤਾ, ਅਹ ਕਈ ਗੁਰਦੁਆਰਿਆਂ ਦੇ ਵਿੱਚ ਉਹਨਾਂ ਨੇ ਜਿਹੜੇ ਬਾਗ ਲਾਉਣੇ ਸ਼ੁਰੂ ਕੀਤੇ ਆ।
ਹੂੰ ਹੂੰ ਤਾਂ ਕਿ ਵਾਤਾਵਰਨ ਬਚੇ। ਹੂੰ ਬਿਲਕੁਲ।
ਇੱਕ ਤਾਂ ਕੀਤਾ ਉਹਨਾਂ ਨੇ ਵੀ ਵੱਖ-ਵੱਖ ਕਿਸਮਾਂ ਦੇ ਬੂਟੇ ਲਾਏ, ਦੂਜਾ ਇੱਕ ਨੂੰ ਦਰਖਤਾਂ ਆਪਣਾ ਜੰਗਲ ਦਾ ਰੂਪ ਦਿੱਤਾ ਗਿਆ।
ਹੂੰ ਬਿਲਕੁਲ।
ਤਾਂ ਉਹਨਾਂ ਦੀ ਜਿਵੇਂ ਕੋਸ਼ਿਸ਼ ਹੈ ਤਾਂ ਸਾਡੀ ਵੀ ਕੋਸ਼ਿਸ਼ ਹੋਣੀ ਚਾਹੀਦੀ ਹੈ ਵੀ ਆਪਾਂ ਇਸ ਮਾਹੌਲ ਵੱਲ ਮੁੜੀਏ, ਕਿਉਂਕਿ ਜੇ ਅੱਜ ਅਸੀਂ ਇੱਕ ਦਰਖਤ ਲਾਵਾਂਗੇ ਤਾਂ ਆਉਣ ਵਾਲੇ ਪਤਾ ਨਹੀਂ ਕਿੰਨੀਆਂ ਪੀੜ੍ਹੀਆਂ ਨੂੰ ਜਿਹੜਾ ਉਹ ਸ਼ੁੱਧ ਹਵਾ ਤੇ ਸ਼ੁੱਧ ਵਾਤਾਵਰਨ ਦੇਊਗਾ।
ਹੂੰ ਹੂੰ ਬਿਲਕੁਲ। ਬਿਲਕੁਲ। ਦਰਸ਼ਕੋ, ਮੈਂ ਇੱਕ ਚੀਜ਼ ਹੋਰ ਤੁਹਾਡੇ ਨਾਲ ਸਾਂਝੀ ਕਰਦਾ। ਜਦੋਂ ਅਸੀਂ ਇੱਥੇ ਪਹੁੰਚੇ ਸੀ ਤਾਂ ਇੱਕ ਅਫਵਾਹ ਵੀ ਜਿਹੜੀ ਪਿੰਡਾਂ ਦੇ ਵਿੱਚ ਉੱਡ ਰਹੀ ਹੈ, ਕਹਿੰਦੇ ਤੇਂਦੂਆ ਆਇਆ ਹੋਇਆ। ਮੈਂ ਮੱਲੇਆਣਾ ਬਾਈ ਨੂੰ ਕਹੀ ਜਾਂਦਾ ਸੀਗਾ ਆਖਰੀ ਦਿਨ ਨਾ ਹੋਵੇ ਦੇਖਿਓ ਕਿਤੇ, ਪਰ ਇੰਨਾ ਕੁ ਸ਼ਾਂਤ ਮਾਹੌਲ ਆ ਇੱਥੇ, ਕੋਈ ਇੱਥੇ ਨਸ਼ੇੜੀ ਨਹੀਂ ਇੱਥੇ ਆ ਕੇ ਵੜਦਾ ਤੇ ਬਿਲਕੁਲ ਹੀ ਤੁਸੀਂ ਬੇਖੌਫ ਇੱਥੇ ਘੁੰਮ ਸਕਦੇ ਹੋ। ਬਹੁਤ ਸਾਰੇ ਲੋਕ ਆ ਜਿਹੜੇ ਫੋਟੋ ਖਿਚਵਾਉਣ ਲਈ, ਵੀਡੀਓ ਲਈ ਆਉਂਦੇ ਨੇ। ਬੜਾ ਸ਼ਾਂਤ ਮਾਹੌਲ ਆ।
ਤੇ ਕਿਸੇ ਵੀ ਕਿਸਮ ਦਾ ਇੱਥੇ ਕੋਈ ਡਰ ਭੈ ਨਹੀਂ ਹੈ। ਤੇ ਵੱਡੀ ਗੱਲ ਇਹ ਹੈ ਕਿ ਵਾਤਾਵਰਨ ਦੀ ਫੇਰ ਗੱਲ ਕਰਦੇ ਆ, ਕੁਦਰਤ ਆ ਨਾ ਜਿਹੜੀ, ਜਦੋਂ ਕਹਿੰਦੇ ਹੁੰਦੇ ਆ ਵੀ ਹਿਸਾਬ ਕਰਨ ਤੇ ਆਉਂਦੀ ਆ, ਫਿਰ ਆਪਦਾ ਹਿਸਾਬ ਆਪੇ ਹੀ ਕਰ ਲੈਂਦੀ ਹੁੰਦੀ ਹੈ। ਆਪਾਂ ਦੇਖਦੇ ਆ ਕਿ ਮੀਂਹ, ਹਨੇਰੀ, ਝੱਖੜ ਝੁੱਲਦੇ ਆ ਤੇ ਫਿਰ ਉਹ ਜਿਹੜੇ ਦਰਖਤ ਆ ਜਾਂ ਉਹਨਾਂ ਦੀ ਕਟਾਈ ਕੀਤੀ ਆ, ਉਹ ਅਸੀਂ ਹਰਜਾਨੇ ਭੁਗਤਦੇ ਆ। ਤੇ ਇੱਥੇ ਨਲਕਾ ਵੀ ਲੱਗਿਆ ਹੋਇਆ, ਝੌਂਪੜੀ ਬਣੀ ਹੋਈ ਆ, ਉਹ ਤਮਾਮ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਵੀ ਕੀਤਾ। ਜਦੋਂ ਕਦੇ ਵੀ ਤੁਸੀਂ ਬਠਿੰਡਾ ਆਏ ਤਾਂ ਇਸ ਝਿੜੀ ਦੇ ਵਿੱਚ ਜ਼ਰੂਰ ਹੋ ਕੇ ਜਾਇਓ। ਤੇ ਮੇਰੇ ਨਾਲ ਮਨਪ੍ਰੀਤ ਮੱਲੇਆਣਾ, ਸਦੇਵ ਖਾਲਸਾ ਜੀ, ਉਹਨਾਂ ਨੇ ਵੀ ਆਪਣੇ ਜਿਹੜੇ ਵਿਚਾਰ ਸਾਂਝੇ ਕੀਤੇ ਆ। ਉਮੀਦ ਕਰਦੇ ਆ ਕਿ ਅੱਜ ਦੀ ਜਿਹੜੀ ਵੀਡੀਓ ਆ ਤੁਹਾਨੂੰ ਪਸੰਦ ਆਈ ਹੋਵੇਗੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦਰਸ਼ਕੋ, ਬਠਿੰਡਾ ਜ਼ਿਲ੍ਹਾ ਦਾ ਪਿੰਡ ਆ ਗੋਬਿੰਦਪੁਰਾ, ਉਸਦੀ ਜਿਹੜੀ ਝਿੜੀ ਆ ਉਹ ਤੁਹਾਡੇ ਨਾਲ ਜਿਹੜੀਆਂ ਉਹਦੇ ਤਸਵੀਰਾਂ ਸਾਂਝੀਆਂ ਕੀਤੀਆਂ ਤੇ ਬਹੁਤ ਸਾਰੇ ਪੰਛੀ ਵੀ ਇੱਥੇ, ਘੁੱਗੀਆਂ, ਗਟਾਰਾਂ ਦੀ ਆਵਾਜ਼ ਸੁਣਨ ਨੂੰ ਮਿਲ ਰਹੀ ਹੈ, ਇੱਥੇ ਮੋਰ ਵੀ ਆ। ਸਾਨੂੰ ਬਹੁਤ ਸਕੂਨ ਮਿਲਿਆ ਇਸ ਜਗ੍ਹਾ ਤੇ ਆ ਕੇ, ਬਿਲਕੁਲ ਸ਼ਾਂਤ ਮਾਹੌਲ ਆ। ਔਰ ਵੱਡੀ ਗੱਲ ਇਹ ਆ ਕਿ ਇੱਥੇ ਜਿਹੜੀ ਫੋਨ ਦੀ ਰੇਂਜ ਆ ਬਿਲਕੁਲ ਨਹੀਂ ਆਉਂਦੀ। ਤੇ ਜੇਕਰ ਤੁਸੀਂ ਵੀ ਕਦੇ ਬਠਿੰਡਾ ਆਉਂਦੇ ਹੋ ਤਾਂ ਇਸ ਜਗ੍ਹਾ ਦੇ ਉੱਪਰ ਜ਼ਰੂਰ ਹੋ ਕੇ ਜਾਇਓ। ਤੇ ਦੇਖ ਸਕਦੇ ਹੋ ਕਿੱਕਰਾਂ ਜਿਹੜੇ ਪੁਰਾਣੇ ਰੁੱਖ ਸੀ, ਉਹ ਸਾਰੀਆਂ ਚੀਜ਼ਾਂ ਇੱਥੇ ਦੇਖਣ ਨੂੰ ਮਿਲ ਰਹੀਆਂ ਤੇ ਮਨ ਨੂੰ ਬਹੁਤ ਸ਼ਾਂਤੀ ਮਿਲ ਰਹੀ ਆ, ਕਿਉਂਕਿ ਕੁਝ ਕੁ ਸਮੇਂ ਲਈ ਸਹੀ ਪਰ ਮਨ ਨੂੰ ਸਕੂਨ ਆ।